ਆਪ ਲੇਹੁ ਤੁਮ ਕਥਾ ਸੁਧਾਰੀ, ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੁ ਤੁਮ ਕਥਾ ਸੁਧਾਰੀ। ਪਰਮ ਸਨਮਾਨਯੋਗ ਜੁਗ ਹੋ ਜੁਗ ਅਟਲ ਚੌਰ ਛਤਰ ਤਖਤ ਸਿੰਘਾਸਨ ਦੇ ਮਾਲਕ ਗੁਰਤਾ ਗੱਦੀ ਉੱਤੇ ਬਿਰਾਜਮਾਨ ਦੋਹਾਂ ਜਹਾਨਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੇ ਪਾਵਨ ਅਤੇ ਪਵਿੱਤਰ ਹਾਜ਼ਰ ਹਜ਼ੂਰੀ ਵਿੱਚ ਬੜੇ ਹੀ ਪਿਆਰ ਨਾਲ ਆਪ ਸਾਰੀਆਂ ਸੰਗਤਾਂ ਸਮੇਂ ਨੂੰ ਸਫਲਾ ਕਰ ਰਹੇ ਹੋ। ਆਪ ਜੀ ਨੇ ਪਾਵਨ ਪਵਿੱਤਰ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ ਜੀ ਦਾ ਇਤਿਹਾਸ ਬੜੇ ਪਿਆਰ ਨਾਲ ਭਾਈ ਸਾਹਿਬ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈ, ਜਿਸ ਵਿੱਚ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਪਾਵਨ ਪਵਿੱਤਰ ਆਪਣਾ ਸਤਯੁਗੀ ਤਪ ਅਸਥਾਨ ਕਿਵੇਂ ਪ੍ਰਗਟ ਕੀਤਾ। ਸੱਚੇ ਪਾਤਸ਼ਾਹ ਜੀ ਨੇ ਸਾਧ ਸੰਗਤ ਜੀ ਜਿਸ ਵੇਲੇ ਦਮਦਮਾ ਸਾਹਿਬ ਜੀ ਦੇ ਧਰਤੀ ਤੇ ਆਪਣੇ ਮੁਖਾਰ ਬਿੰਦੋਂ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਮੁੜ ਉਚਾਰ ਕੇ ਲਿਖਵਾਈ, ਉਥੇ ਸਿੰਘਾਂ ਨੂੰ ਗੁਰਬਾਣੀ ਦੀ ਸੰਥਿਆ ਦੇ ਕੇ ਅਰਥਾਂ ਸਮੇਤ ਸੰਥਿਆ ਪੜ੍ਹਾ ਕੇ ਫਿਰ ਸੱਚੇ ਪਾਤਸ਼ਾਹ ਜੀ ਨੇ ਉਥੇ ਇੱਕ ਬਚਨ ਕੀਤਾ ਸੀ ਕਿ ਐ ਖਾਲਸਾ ਜੀ, ਅਸੀਂ ਹਜੂਰ ਸਾਹਿਬ ਦੱਖਣ ਵੱਲ ਉਸ ਨੰਦੇੜ ਦੀ ਧਰਤੀ ਤੇ ਚੱਲੇ ਹਾਂ। ਜਿਹੜਾ ਵੀ ਸਾਡੇ ਨਾਲ ਚੱਲਣਾ ਚਾਹਵੇ ਉਹ ਕਮਰ ਕੱਸਾ ਕਰ ਲਵੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਤੇ ਸਿੱਖ ਆਪਣੀਆਂ ਜਾਨਾਂ ਹੱਸ ਹੱਸ ਕੇ ਵਾਰਦੇ ਸਨ। ਪਾਤਸ਼ਾਹ ਜੀ ਸਿਰਫ ਇਸ਼ਾਰਾ ਵੀ ਕਰਦੇ ਸਨ ਤਾਂ ਸਾਧ ਸੰਗਤ ਜੀ ਕੁੱਦ ਕੁੱਦ ਕੇ ਜੰਗਾਂ ਵਿੱਚ ਪੈ ਕੇ ਸਿੱਖਾਂ ਨੇ ਆਪਣਾ ਆਪਾ ਕੁਰਬਾਨ ਕਰ ਦਿੱਤਾ। ਪਰ ਦੱਖਣ ਦੇ ਧਰਤੀ ਦਾ ਨਾਂ ਸੁਣ ਕੇ ਨਾ ਕੁਛ ਸਿੱਖਾਂ ਦੇ ਮਨ ਵਿੱਚ ਇਹ ਫੁਰਨਾ ਆਇਆ ਤੇ ਉਹਨਾਂ ਨੇ ਬੇਨਤੀਆਂ ਕੀਤੀਆਂ। ਕਿਸੇ ਨੇ ਭਾਈ ਦਇਆ ਸਿੰਘ ਜੀ ਨੂੰ ਸਮਝਾਇਆ, ਕਿਸੇ ਨੇ ਕਲਗੀਧਰ ਪਾਤਸ਼ਾਹ ਜੀ ਨੂੰ ਸਮਝਾਇਆ ਕਿ ਪਾਤਸ਼ਾਹ ਉੱਥੇ ਕੀ ਹੈ? ਉਹ ਮਹਾਰਾਜ ਦੱਖਣ ਦਾ ਇਲਾਕਾ ਬੜਾ ਬੀਆਬਾਨ ਜੰਗਲ ਹੈ, ਜਿਹੜੀਆਂ ਸਹੂਲਤਾਂ ਇਸ ਧਰਤੀ ਤੇ ਸਾਨੂੰ ਮਿਲਦੀਆਂ ਨੇ ਉਹ ਉਸ ਧਰਤੀ ਤੇ ਨਹੀਂ। ਫਿਰ ਜਿਹੜਾ ਪੈਂਡਾ ਬੜਾ ਲੰਬੜਾ ਹੈ, ਕਿਉਂਕਿ ਸਾਧ ਸੰਗਤ ਜੀ ਅੱਜ ਤੇ ਪਾਤਸ਼ਾਹ ਗੁਰੂ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਅੱਜ ਦੇ ਸਮੇਂ ਵਿੱਚ ਬੜੇ ਸਾਧਨ ਨੇ।
ਅੱਜ ਅਸੀਂ ਬਹੁਤ ਥੋੜ੍ਹੇ ਤੋਂ ਥੋੜ੍ਹੇ ਸਮੇਂ ਦੇ ਵਿੱਚ ਨਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਸਥਾਨਾਂ ਦੇ ਦਰਸ਼ਨ ਵੀ ਕਰ ਜਾਂਦੇ। ਪਰ ਪਿਛਲਾ ਜਿਹੜਾ ਸਮਾਂ ਸੀ ਨਾ, ਬੜਾ ਔਖਾ ਸੀਗਾ। ਜਿਵੇਂ ਭਾਈ ਗੁਰਦਾਸ ਜੀ ਲਿਖਦੇ ਨੇ, ਜਦੋਂ ਕਿਤੇ ਜਾਣਾ ਹੁੰਦਾ ਸੀ ਨਾ, ਤੇ ਬੰਦੇ ਨੂੰ ਯਾਤਰਾ ਕਰਨਾ ਇੱਕ ਬਹੁਤ ਵੱਡਾ ਉਹਦੇ ਵਾਸਤੇ ਇੱਕ ਤਰ੍ਹਾਂ ਦਾ ਕਹਿ ਲਓ ਚੈਲੰਜ ਸੀਗਾ। ਕਿਉਂ? ਕਿਉਂਕਿ ਰਸਤੇ ਵਿੱਚ ਚੋਰੀ ਦਾ ਡਰ, ਡਕੈਤਾਂ ਦਾ ਡਰ, ਲੁੱਟੇ ਜਾਣ ਦਾ ਡਰ। ਭਾਈ ਸਾਹਿਬ ਜੀ ਕਹਿੰਦੇ, ਪਰ ਜਦੋਂ ਸੰਗਤ ਰੂਪ ਦੇ ਵਿੱਚ ਕੋਈ ਜਾਂਦਾ ਸੀ, ਇਕੱਠ ਕਰਕੇ ਜਾਂਦਾ ਸੀ, ਫਿਰ ਉਸ ਨੂੰ ਡਕੈਤਾਂ ਦਾ, ਚੋਰੀ ਦਾ ਕੋਈ ਡਰ ਨਹੀਂ, ਜਾਣ ਦਾ ਕੋਈ ਧੋਖਾ ਨਹੀਂ। ਸੰਗ ਮਿਲ ਚਲੈ ਨਿਰਵਿਘਨ ਪਹੁੰਚੈ ਘਰ, ਵਿਛਰੈ ਤੁਰਤ ਵਟ ਵਾਰੋ ਮਾਰ ਡਰ ਹੈ। ਜਦੋਂ ਉਹ ਇਕੱਠ ਵਿੱਚੋਂ ਵਿਛੜ ਗਿਆ, ਡਕੈਤਾਂ ਦਾ, ਡਾਕੂਆਂ ਦਾ ਫਿਰ ਡਰ ਹੈ। ਇਸ ਕਰਕੇ ਪਿਛਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਜਿਹੜਾ ਸਫ਼ਰ ਕਰਨਾ ਹੁੰਦਾ ਸੀ ਨਾ, ਬੜਾ ਔਖਾ ਸੀਗਾ। ਇਕੱਲੇ ਬੰਦੇ ਵਾਸਤੇ ਬਹੁਤ ਮੁਸੀਬਤ ਸੀਗੀ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਸਮਝਾਇਆ ਕਿ ਪਾਤਸ਼ਾਹ ਉੱਥੇ ਨਾ ਜਾਈਏ, ਇੱਥੇ ਸਭ ਕੁਛ ਹੈ ਪੰਜਾਬ ਦੇ ਧਰਤੀ ਤੇ। ਪਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਹੈ, ਖਾਲਸਾ ਜੀ, ਜਿਸ ਨੇ ਸਾਡੇ ਨਾਲ ਚੱਲਣਾ ਹੈ ਉਹ ਚੱਲੇ, ਅਸੀਂ ਤਾਂ ਜਾ ਰਹੇ ਹਾਂ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਜਿਹੜੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਅਤਿਅੰਤ ਪਿਆਰ ਸੀ ਨਾ ਜਿਨ੍ਹਾਂ ਗੁਰਸਿੱਖਾਂ ਦਾ, ਉਹ ਆਪਣੇ ਆਪ ਨੂੰ ਰੋਕ ਨਾ ਸਕੇ। ਆਪਣੇ ਪਿਆਰੇ ਦੇ ਨਾਲ ਸਾਧ ਸੰਗਤ ਜੀ ਉਸੇ ਵੇਲੇ ਉਹਨਾਂ ਨੇ ਸਾਰੀ ਪਰਵਾਹ ਛੱਡ ਦਿੱਤੀ ਸਫ਼ਰ ਦੀ। ਨਾਲੇ ਸਾਧ ਸੰਗਤ ਜੀ ਉਥੇ ਜੋ ਕੁਛ ਵੀ ਹਾਲਾਤ ਸੁਣੇ ਸਨ, ਫਿਰ ਇਹ ਵੀ ਗੱਲ ਸੁਣੀ ਸੀ ਕਿ ਉੱਥੇ ਹੀ ਦੱਖਣ ਵਿੱਚ ਔਰੰਗਜ਼ੇਬ ਜਿਹੜਾ ਬਾਦਸ਼ਾਹ, ਜਿਸ ਨੇ ਬੜੇ ਕਹਿਰ ਢਾਏ ਹਨ, ਉਹ ਪਾਪੀ ਵੀ ਉਸ ਧਰਤੀ ਤੇ ਹੈ। ਜਦੋਂ ਪਾਤਸ਼ਾਹ ਦੇਖੋ ਬੁਰਹਾਨਪੁਰ ਤੋਂ ਹੁੰਦੇ ਹੋਏ ਸੱਚੇ ਪਾਤਸ਼ਾਹ ਬਸਮਤ ਨਗਰ ਦਮਦਮਾ ਸਾਹਿਬ, ਜਿੱਥੇ ਅੱਜ ਇਤਿਹਾਸਿਕ ਅਸਥਾਨ ਬਣਿਆ, ਉੱਥੇ ਗਏ। ਉਥੋਂ ਸੱਚੇ ਪਾਤਸ਼ਾਹ ਅਨੇਕਾਂ ਸਥਾਨਾਂ ਤੇ ਕੌਤਕ ਕੀਤੇ, ਹੀਰਾ ਘਾਟ, ਸ਼ਿਕਾਰ ਘਾਟ, ਮਾਤਾ ਸਾਹਿਬ, ਸੰਗਤ ਸਾਹਿਬ, ਮਾਲ ਟੇਕੜੀ, ਨਗੀਨਾ ਘਾਟ, ਬੰਦਾ ਘਾਟ, ਇਹ ਅਸਥਾਨਾਂ ਦੀ ਯਾਤਰਾ ਕਰਕੇ ਅਨੇਕਾਂ ਕੌਤਕ ਰਚ ਕੇ ਸੱਚੇ ਪਾਤਸ਼ਾਹ ਜੀ ਨੇ, ਜਿਵੇਂ ਭਾਈ ਸਾਹਿਬ ਜੀ ਕਹਿ ਰਹੇ ਸਨ, ਜਦੋਂ ਸੱਚੇ ਪਾਤਸ਼ਾਹ ਜੀ ਨੇ ਉਸ ਧਰਤੀ ਤੇ ਆਪਣਾ ਪੈਰ ਧਰਿਆ ਨਾ, ਘੋੜੇ ਤੋਂ ਥੱਲੇ ਉਤਰੇ, ਪਾਤਸ਼ਾਹ ਨੇ ਕਿਹਾ ਕਿ ਇਹ ਸਾਡਾ ਜਿਹੜਾ ਸਥਾਨ ਹੈ ਨਾ, ਇਹ ਇਹ ਪੁਰਾਤਨ, ਸਾਡਾ ਇਹ ਪੁਰਾਤਨ ਅਸਥਾਨ ਹੈ, ਇੱਥੇ ਅਸੀਂ ਸਤਯੁਗ ਦੇ ਵਿੱਚ ਤਪ ਕੀਤਾ ਸੀ। ਜਿਵੇਂ ਆਪ ਜੀ ਨੇ ਸਰਵਣ ਕੀਤਾ ਸਾਧ ਸੰਗਤ ਜੀ, ਇਹ ਪਾਵਨ ਧਰਤੀ ਤੇ ਭਾਈ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜਿਹੜੀ ਥਾਂ ਖਰੀਦੀ ਸੀ ਨਾ ਸਾਹਿਬਜ਼ਾਦਿਆਂ ਵਾਸਤੇ, ਮਾਤਾ ਜੀ ਵਾਸਤੇ, ਉਹ ਸੰਸਾਰ ਦੇ ਵਿੱਚ ਸਭ ਤੋਂ ਮਹਿੰਗੀ ਥਾਂ ਖਰੀਦੀ ਗਈ ਸੀ। ਫਿਰ ਦੂਸਰੀ ਸਭ ਤੋਂ ਮਹਿੰਗੀ ਜਿਹੜੀ ਥਾਂ ਸੀ ਨਾ, ਉਹ ਤਖਤ ਸਾਹਿਬ ਵਾਲੀ ਸੀ। ਸਾਡੇ ਇਤਿਹਾਸ ਦੇ ਬਚਨ ਆਏ ਨੇ, ਦਈ ਵਿਛਾਵਨ ਗਨ ਦੀਨਾਰ, ਦੀਨਾਰ ਕਹਿੰਦੇ ਮੋਹਰਾਂ। ਜਿਸ ਵੇਲੇ ਰੌਲਾ ਪੈ ਗਿਆ ਨਾ ਸਾਰੇ ਪਾਸੇ, ਉਹ ਜਿਹੜਾ ਪਠਾਨ ਸੀ ਜਿਸ ਦੀ ਉਹ ਥਾਂ ਸੀ, ਉਹਨੇ ਜਾ ਕੇ ਸ਼ਿਕਾਇਤ ਕੀਤੀ ਨਗਰ ਦੇ ਅਮੀਰ ਵਜ਼ੀਰ, ਫਿਰ ਬਹਾਦਰ ਸ਼ਾਹ ਵੀ ਮਹਾਰਾਜ ਦੇ ਨਾਲ ਹੀ ਉਹ ਦੱਖਣ ਵੱਲ ਆਇਆ ਸੀ। ਜਦੋਂ ਇਹ ਵੱਡਿਆਂ ਦੇ ਕੋਲ ਸ਼ਿਕਾਇਤ ਗਈ, ਫਿਰ ਉਹਦਾ ਨਿਰਣਾ ਕਰਨ ਵਾਸਤੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਗਈ, ਮਹਾਰਾਜ ਸੱਚੇ ਪਾਤਸ਼ਾਹ ਕੋਈ ਤਾਂ ਵੀ ਆਪ ਜੀ ਨਿਸ਼ਾਨੀ ਦਿਖਾਓ। ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਜਦੋਂ ਸਾਰੇ ਆਪ ਨੇ ਨਿਸ਼ਾਨੀਆਂ ਵਿਖਾ ਦਿੱਤੀਆਂ, ਸਥਾਨ ਪ੍ਰਗਟ ਕਰਤਾ, ਫਿਰ ਵੀ ਪਾਤਸ਼ਾਹ ਜੀ ਨੇ ਥਾਂ ਮੁੱਲ ਖਰੀਦੀ। ਗਈ ਵਿਛਾਵਨ ਗਨ ਦੀਨਾਰ, ਜਹ ਲਗ ਅਬ ਲਉ ਹੈ ਦਰਬਾਰ। ਜਿੱਥਾਂ ਜਿੰਨਾ ਕੁ ਅਸਥਾਨ ਹੈ ਨਾ ਤਖਤ ਸਾਹਿਬ ਜੀ ਦਾ, ਉਹ ਸਾਰੇ ਅਸਥਾਨ ਨੂੰ ਸੱਚੇ ਪਾਤਸ਼ਾਹ ਜੀ ਨੇ ਖਰੀਦਿਆ ਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ। ਇੱਕ ਨੰਬਰ ਤੇ ਸਾਧ ਸੰਗਤ ਜੀ ਸਭ ਤੋਂ ਮਹਿੰਗੀ ਜਿਹੜੀ ਥਾਂ ਉਹ ਸਾਹਿਬਜ਼ਾਦਿਆਂ ਦੇ ਪਾਵਨ ਦੇਹੀ ਦਾ, ਮਾਤਾ ਜੀ ਦੇ ਪਾਵਨ ਦੇਹੀ ਦਾ ਸੰਸਕਾਰ ਕਰਨ ਵਾਸਤੇ ਖਰੀਦਿਆ ਗਿਆ ਸੀ। ਤੇ ਉਸ ਤੋਂ ਬਾਅਦ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਪਾਵਨ ਆਪਣਾ ਜਿਹੜਾ ਅਸਥਾਨ ਹੈ ਉਹ ਵੀ ਸੋਨੇ ਦੀਆਂ ਮੋਹਰਾਂ ਵਿਛਾ ਕੇ ਖਰੀਦਿਆ। ਉਹ ਅਸਥਾਨ ਤੋਂ ਸਾਧ ਸੰਗਤ ਜੀ ਕੱਲ੍ਹ ਦੇ ਰਾਤ ਨਗਰ ਕੀਰਤਨ ਦੇ ਰੂਪ ਵਿੱਚ ਵੱਡਾ ਜਥਾ ਤੇਰਾਂ ਸੌ ਦਾ ਇਕੱਠ ਜਿਹੜਾ ਹੈ, ਸਾਰੇ ਅਸਥਾਨਾਂ ਦਾ, ਗੁਰਧਾਮਾਂ ਦਾ, ਤਖਤ ਸਾਹਿਬਾਨਾਂ ਦਾ ਦਰਸ਼ਨ ਦੀਦਾਰ ਕਰਦੇ ਹੋਏ ਇਹ ਅਸਥਾਨ ਤੇ ਪੁੱਜਿਆ ਹੈ। ਇਥੋਂ ਦੀਆਂ ਸੰਗਤਾਂ ਬਹੁਤ ਸਤਿਕਾਰ ਕੀਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੋਰ ਵੀ ਅਸਥਾਨਾਂ ਦੇ ਦਰਸ਼ਨ ਅੱਜ ਸ਼ਾਮ ਨੂੰ ਸ਼੍ਰੀ ਦਮਦਮਾ ਸਾਹਿਬ, ਫਿਰ ਉਥੋਂ ਦਰਬਾਰ ਸਾਹਿਬ, ਉਹਨਾਂ ਅਸਥਾਨਾਂ ਨੂੰ ਜਾ ਕੇ ਉਥੋਂ ਵਾਪਸੀ ਹੈ। ਮਹਾਂਪੁਰਖਾਂ ਦੇ ਅਸਥਾਨ ਤੇ ਆਪ ਸਾਰੀਆਂ ਸੰਗਤਾਂ ਦੇ ਮਹਾਂਪੁਰਖਾਂ ਦੇ ਚਰਨ ਪਰਸਨ ਦਾ ਸੁਭਾਗਾ ਸਮਾਂ ਮਿਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਮਿਹਰ ਬਖਸ਼ਿਸ਼ਾਂ ਕਰਨ, ਕਿਉਂਕਿ ਸਾਧ ਸੰਗਤ ਜੀ ਰੱਬ ਦੇ ਪਿਆਰੇ ਸੰਸਾਰ ਦੇ ਵਿੱਚ ਸਿਰਫ ਤੇ ਸਿਰਫ ਪਰ ਉਪਕਾਰ ਲਈ ਆਉਂਦੇ ਨੇ। ਇਹ ਪਾਵਨ ਅਸਥਾਨ ਦੇ ਨਾਲ ਸਾਧ ਸੰਗਤ ਜੀ ਤਖਤ ਸਾਹਿਬ ਜੀ ਤੇ ਜਦੋਂ ਵੀ ਸਾਧ ਸੰਗਤ ਜੀ ਹਰ ਵਾਰੀ ਤਖਤ ਸਾਹਿਬ ਜੀ ਦੇ ਉਹ ਅਸਥਾਨ ਦੇ ਨਾਲ ਮਹਾਂਪੁਰਖ ਉਹਨਾਂ ਦਾ ਬੜਾ ਅਥਾਹ ਪਿਆਰ ਸੀ ਤੇ ਉਹਨਾਂ ਦੇ ਫਿਰ ਸਪੁੱਤਰ ਬਾਬਾ ਜੀ ਉਹ ਵੀ ਬੜਾ ਪਿਆਰ ਕਰਦੇ ਨੇ, ਬੜੀ ਸ਼ਰਧਾ ਰੱਖਦੇ ਨੇ। ਦਾਸ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਨਾ ਵੀਹ ਤੱਕ ਅਖੰਡ ਪਾਠਾਂ ਦੇ ਸੇਵਾ ਵਿੱਚ ਡਿਊਟੀ ਸੀ ਦਾਸ ਦੀ। ਤੇ ਜਦੋਂ ਮਹਾਂਪੁਰਖ ਹਜ਼ੂਰ ਸਾਹਿਬ ਆਇਆ ਕਰ ਸੀ ਕਰਦੇ ਸੀ ਨਾ ਵੱਡੇ ਮਹਾਂਪੁਰਖ, ਤਾਂ ਥੱਲੇ ਨਿਸ਼ਾਨ ਸਾਹਿਬ ਜੀ ਦੇ ਥੋੜ੍ਹਾ ਜਿਹਾ ਅੱਗੇ ਇੱਕ ਰੁੱਖ ਹੈਗਾ, ਉਹਦੇ ਹੇਠਾਂ ਬੈਠ ਜਾਣਾ ਤੇ ਬੜੇ ਪਿਆਰ ਦੇ ਨਾਲ ਸੰਗਤਾਂ ਨੂੰ ਲੈ ਕੇ ਆਪਣੀ ਮੌਜ ਵਿੱਚ ਆਨੰਦ ਵਿੱਚ ਬਹਿ ਜਾਣਾ। ਐਸੇ ਮਹਾਂਪੁਰਖ ਜਿਨ੍ਹਾਂ ਦੇ ਅਸਥਾਨ ਤੇ ਆਪ ਸੰਗਤ ਦੇ ਚਰਨ ਪਰਸਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਸਤਿਗੁਰ ਸੱਚੇ ਪਾਤਸ਼ਾਹ ਆਪਾਂ ਸਾਰਿਆਂ ਤੇ ਕਿਰਪਾ ਮਿਹਰ ਬਖਸ਼ੀਸ਼ਾਂ ਕਰਨ। ਦਰੋ ਘਰੋ ਪਿਆਰੀ ਗੁਰਸਿੱਖੀ, ਕਿਉਂਕਿ ਗੁਰਸਿੱਖੀ ਸਾਧ ਸੰਗਤ ਜੀ ਇਹ ਸਭ ਤੋਂ ਵੱਡੀ ਦਾਤ ਹੈ। ਪਾਤਸ਼ਾਹ ਨੇ ਜਦੋਂ ਵੀ ਆਪਣੇ ਸਿੱਖਾਂ ਨੂੰ ਕੋਈ ਵੱਡੀ ਚੀਜ਼, ਕੋਈ ਵੱਡੀ ਬਖਸ਼ੀਸ਼ ਕਰਨ ਦੇ ਵਾਸਤੇ ਕਿਹਾ ਨਾ ਕਿ ਅਸੀਂ ਤੁਹਾਡੇ ਤੇ ਬੜੇ ਖੁਸ਼ ਹਾਂ, ਤੁਹਾਨੂੰ ਦੱਸੋ ਕੀ ਦੇਈਏ। ਜਦੋਂ ਪਾਰੋ ਜੁਲਕਾ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਪੁੱਛਿਆ ਕਿ ਤੈਨੂੰ ਗੁਰਤਾ ਦੇ ਦੇਈਏ, ਤਾਂ ਪਾਰੋ ਜੁਲਕਾ ਕਹਿੰਦਾ, ਮਹਾਰਾਜ ਮੋਕੋ ਗੁਰਸਿੱਖੀ ਮਨ ਭਾਵੈ, ਗੁਰਿਆਈ ਸਤਿਗੁਰਹਿ ਸੁਹਾਵੈ। ਮਹਾਰਾਜ ਮੈਨੂੰ ਤਾਂ ਗੁਰਸਿੱਖੀ ਹੀ ਚੰਗੀ ਲੱਗਦੀ ਹੈ, ਕਿਉਂਕਿ ਸਿੱਖੀ ਦੀ ਦਾਤ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀ ਸਭ ਤੋਂ ਵੱਡੀ ਹੈ। ਗੁਰਸਿੱਖੀ ਦੀ ਦਾਤ ਸਭ ਤੋਂ ਵੱਡੀ ਹੈ। ਜਿਸ ਵੇਲੇ ਮਾਧਵ ਦਾਸ ਨੇ ਵੀ ਮੰਗੀ ਸੀ, ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ, ਖੰਨਿਓ ਤਿੱਖੀ ਵਾਲਹੁ ਨਿੱਕੀ ਯਹ ਸਿੱਖੀ ਕੀ ਰੀਤ, ਸਿਰ ਤੇ ਪਰੇ ਸੇਵਾ ਕਰੈ ਤਉ ਤਰੇ ਮਧ ਚੀਤ। ਕਹਿੰਦੇ ਸਮਾਂ ਪੈਣ ਤੇ ਨਾ ਇਹ ਸਿੱਖੀ ਦੀ ਦਾਤ ਬੜੀ ਕਹਿੰਦੇ ਔਖੀ ਹੈ, ਜੇ ਮਿਲ ਜਾਵੇ ਫਿਰ ਇਸ ਨੂੰ ਨਿਭਾਉਣਾ। ਪਾਤਸ਼ਾਹ ਜੀ ਕਹਿੰਦੇ ਸਮਾਂ ਪੈਣ ਤੇ ਸਿਰ ਵੀ ਦੇਣਾ ਪਵੇ ਤਾਂ ਦੇ ਦੇਵੋ। ਫਿਰ ਪਾਤਸ਼ਾਹ ਜੀ ਕਹਿੰਦੇ ਸਿਰ ਦੇ ਕੇ ਵੀ ਕਦੇ ਇਹ ਨਾ ਮੰਨੋ, ਇਹ ਨਾ ਸੋਚੋ ਕਿ ਮੈਂ ਬਹੁਤ ਵੱਡਾ ਕਾਰਜ ਕਰ ਲਿਆ। ਤਾਂ ਉਹ ਤਰੇ ਮਤ ਚੀਤ, ਕਹਿੰਦੇ ਤਾਂ ਵੀ ਆਪਣੇ ਚੀਤ ਚਿੱਤ ਦੇ ਵਿੱਚ ਕਹਿੰਦੇ ਤਰੇ ਬਣੇ ਭਾਉ, ਨਿਮਰਤਾ ਵਾਲਾ ਸੁਭਾਅ ਰੱਖੋ, ਨੀਵਾ ਹੋ ਕੇ ਰਹੋ। ਇਉਂ ਸਾਧ ਸੰਗਤ ਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੇ ਚਰਨਾਂ ਦੀ ਪ੍ਰੀਤੀ ਪਿਆਰ ਆਪਾਂ ਸਾਰਿਆਂ ਨੂੰ ਬਖਸ਼ਣ। ਦਾਸ ਵੱਲੋਂ ਕੁਝ ਸਮਾਂ ਆਪ ਸੰਗਤਾਂ ਦੇ ਚਰਨ ਪਰਸਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।